ਸਤਿ ਸ੍ਰੀ ਅਕਾਲ ਜੀ ਦੋਸਤੋ, ਆਪਾਂ ਰਸਤੇ 'ਚੋਂ ਆ ਰਹੇ ਸੀਗੇ ਬਟਾਲੇ ਤੋਂ ਹਰਚੋਵਾਲ ਨੂੰ, ਤੇ ਸੜਕ ਦਾ ਡੱਲੇ ਮੋੜ ਤੋਂ ਲੈ ਕੇ ਹਰਚੋਵਾਲ ਤੱਕ ਅਜਿਹਾ ਖਸਤਾ ਹਾਲਤ ਆ। 2 ਸਾਲ ਤੋਂ ਸੜਕ ਜਿਹੜੀ ਆ ਉਹ ਬਣਨੀ ਸ਼ੁਰੂ ਹੋਈ ਆ। ਬਹੁਤੇ ਹਿੱਸੇ ਵਿੱਚ ਤੇ ਅਜੇ ਤੱਕ ਉਹ ਬਜਰੀ ਨਹੀਂ ਪਈ ਜਾਂ ਲੋਕੀ ਨਹੀਂ ਪਈ, ਤੇ ਜਿਹੜੇ 'ਚ ਪਈ ਆ ਅੱਜ ਤੋਂ 2 ਮਹੀਨੇ ਪਹਿਲਾਂ, ਉਹਦਾ ਹਾਲਾਤ ਵੇਖੋ, ਆ ਵਿਖਾਈਂ ਆ। ਸਿਰਫ ਲੱਗ ਗਿਆ, 2 ਮਹੀਨੇ ਨਹੀਂ ਸੜਕ ਨੇ ਕੱਢੇ। 2 ਮਹੀਨਿਆਂ ਦੇ ਵਿੱਚ ਸੜਕ ਸਾਰੀ ਟੁੱਟ ਕੇ ਫੇਰ ਪਹਿਲਾਂ ਦੀ ਤਰ੍ਹਾਂ ਹੋ ਗਈ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਜਿਹੜੇ PWD ਦੇ ਮਿਨਿਸਟਰ ਸਾਹਿਬ ਆ ਕਿ ਇਸ ਸੜਕ ਦੀ ਮਤਲਬ ਇਨਕੁਆਇਰੀ ਕਰਾਈ ਜਾਵੇ ਕਿ ਕਿਹੜੇ ਬੰਦਿਆਂ ਨੇ ਇਹ ਸੜਕ ਦਾ ਠੇਕਾ ਲਿਆ ਆ ਤੇ ਠੇਕਾ ਲੈ ਕੇ ਇਹਦਾ ਹਾਲਤ ਕੀ ਬਣਾਇਆ ਹੈ। 2 ਮਹੀਨਿਆਂ ਦੇ ਵਿੱਚ ਸੜਕ ਜਿਹੜੀ ਉਹ ਪਹਿਲਾਂ ਵਾਂਗੂ ਫੇਰ ਟੁੱਟ ਗਈ ਆ ਤੇ ਨਾ ਇਹ ਸੜਕ ਬਣੀ, ਬੁਰਾ ਹਾਲ ਆ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਸੜਕ ਦੀ ਜਿਹੜੇ ਦੋਸ਼ੀ ਲੋਕ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਹਰ ਚੀਜ਼ 'ਚ ਕਰਪਸ਼ਨ ਆ, ਨਾਲਿਆਂ ਦੀ ਸਫਾਈ ਦੇ ਵਿੱਚ 250 ਕਰੋੜ ਦੀ ਕਰਪਸ਼ਨ ਹੋ ਗਈ ਆ। ਇੱਥੇ ਜੇ ਸੜਕਾਂ ਬਣਦੀਆਂ, ਸੜਕਾਂ ਦੇ ਵਿੱਚ ਕਰਪਸ਼ਨ ਹੋਈ ਜਾਂਦੀ ਆ। ਇਸ ਕਰਕੇ ਬੇਨਤੀ ਆ ਪੰਜਾਬ ਸਰਕਾਰ ਨੂੰ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜੇ ਜ਼ਿੰਮੇਵਾਰ ਲੋਕ ਆ ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।